ਹੱਥ ਖੜਾ ਕਰ ਮੇਰਾ ਵੀਰ, ਵੀ ਹੱਥ ਖੜਾ ਕਰੇ। ਤੇ ਗੁਰਨਾਮ ਐਨ ਚੋਟੀ ਦੇ ਪਲੇਅਰ ਆ, ਕਹਿੰਦੇ ਵੱਡੀਆਂ ਵੱਡੀਆਂ ਟੀਮਾਂ ਨੂੰ ਵਕਤ ਪੈ ਜਾਂਦੇ ਆ।
ਕਾਕੇ ਦਾ ਕਹਿ ਦਿਓ, ਕਾਕੇ ਦੇ ਉੱਤੇ ਬੰਦੇ ਨੇ ਲਾਏ ਆ।
ਤੱਦੇ ਭਾਜੀ ਉਹਨਾਂ ਵੱਲੋਂ ਪੰਜ ਸੌ ਰੁਪਈਆ। ਕਾਕਾ, ਕਾਕੇ ਹੱਥ ਖੜਾ ਕਰ ਮੇਰਾ ਭਰਾ ਇੱਕ ਵਾਰੀ। ਕਾਕਾ ਖੱਬਾ। ਕਲਸ਼ਦੀਪ ਵੱਲੋਂ ਵੀ ਪੰਜ ਸੌ। ਕਿਹਦੇ ਕਿਹਦੇ ਉੱਤੇ ਭਾਜੀ?
ਕਿਹਦੇ ਕਿਹਦੇ ਉੱਤੇ ਲਾਉਣਾ? ਕਿਹਦੇ?
ਦੀਪ ਦੇ ਬਹੁਤ ਵੱਡੇ ਖੇਡਦੇ ਕਹਿੰਦੇ ਆ ਚੋਟੀ ਦੇ ਪਲੇਅਰ ਆ। ਮੈਚ ਬੜਾ ਕਹਿੰਦੇ ਵੀ ਤਕੜਾ ਖੇਡਿਆ ਜਾਵੇਗਾ। ਇੱਕ ਪਾਸੇ ਬੇਅੰਤ ਭਾਜੀ ਹੋਣੀ ਤੇ ਨਾਲ ਕਹਿੰਦੇ ਵੀ ਉਹਨਾਂ ਦੇ ਤਿੰਨ ਸਪੁੱਤਰ, ਨਾਲ ਲਵਲੀ ਕਹਿੰਦੇ ਵੀ ਬਰਾਟਾ, ਕਹਿੰਦੇ ਦਸੂਹੇ ਸ਼ਹਿਰ ਦਾ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ। ਦੂਜੇ ਪਾਸੇ ਕਹਿੰਦੇ ਵੀ ਪਿੰਡ ਦੀ ਟੀਮ ਹੈ, ਕਹਿੰਦੇ ਬੀ ਟੀਮ ਹੈ ਭੇਖੋਵਾਲ ਪਿੰਡ ਦੀ, ਤੇ ਲੈਕਚਰਰ ਸਰਦਾਰ ਹਰਵਿੰਦਰ ਸਿੰਘ ਭਾਜੀ ਹੁਣੇ, ਮਨੋਜ ਭਾਜੀ ਹੁਣੇ ਅਮਰੀਕਾ ਵਾਲੇ। ਮਨੋਜ ਭਾਜੀ, ਤੁਸੀਂ ਮੈਨੂੰ ਲੱਗਦਾ ਹਾਫ ਜਾਓਗੇ। ਬੜਾ ਕਹਿੰਦੇ ਵੀ ਫਸਵਾਂ ਮੈਚ ਦੇਖਣ ਨੂੰ ਮਿਲਣਾ ਆਪਣੇ ਮੈਚ ਦੇ ਵਿੱਚ। ਭੂਸ਼ਣ ਸਰ, ਬਿਨਾਂ ਢੋਲ ਤੋਂ ਭੰਗੜੇ ਪੈਣ ਵਾਲੀ ਗੱਲ ਹੋਣੀ ਹੈ। ਕਿਹੜੀ ਟੀਮ ਕਹਿੰਦੇ ਵੀ ਬੱਲੇ ਬੱਲੇ ਕਰਵਾਊਗੀ, ਦਰਸ਼ਕ ਅੰਦਾਜ਼ਾ ਲਾਉਂਦੇ ਆ, ਦਰਸ਼ਕ ਅੰਦਾਜ਼ਾ ਲਾਉਂਦੇ ਆ ਮੇਰੇ ਮਿੱਤਰੋ। ਬੜਾ ਕਹਿੰਦੇ ਫਸਵਾਂ ਮੈਚ, ਫਾਈਨਲ ਵਰਗੀ ਟੱਕਰ ਵੇਖਣ ਨੂੰ ਮਿਲਣੀ ਹੈ ਆਪਣੇ ਮੈਚ ਦੇ ਵਿੱਚ ਕਿ ਸਿਰੇ ਦੇ ਖਿਡਾਰੀ ਟੀਮਾਂ ਪੁੱਜੀਆਂ ਤੇ ਤੇ ਯਾਰੋ ਪੈਂਦੀਆਂ ਨੇ ਘੁੱਗੀਆਂ, ਲਾਉਂਦੇ ਪੱਟਾਂ ਉੱਤੇ ਥਾਪੀਆਂ ਤੇ ਲੱਗੇ ਪਾਉਣ ਲੁੱਡੀਆਂ, ਥੋੜੀ ਜੁੱਸਿਆਂ।
ਸਰ ਹੋਰਾਂ ਨੂੰ ਬੇਨਤੀ ਕਰਾਂਗੇ ਆਪਾਂ, ਬੜਾ ਕਹਿੰਦੇ ਵੀ ਮੁਕਾਬਲਾ ਮੈਦਾਨ ਦੇ ਵਿੱਚ। ਹੈਲੋ, ਦੁਨੀਆ ਦੇ ਕਹਿੰਦੇ ਵੀ ਐਨ ਸਟਾਰ ਖਿਡਾਰੀ, ਚੋਟੀ ਦੇ ਖਿਡਾਰੀ, ਟੱਕਰ ਬੜੀ ਤਕੜੀ ਹੋਣੀ ਮੇਰੇ ਮਿੱਤਰੋ। ਪਹਿਲਾ ਇਨਾਮ ਕਹਿੰਦੇ ਇਕੱਤੀ ਹਜ਼ਾਰ, ਦੂਜਾ ਇਨਾਮ ਇੱਕੀ ਹਜ਼ਾਰ ਦੇ ਵੱਡੇ ਕੱਪ ਕੱਲ੍ਹ ਨੂੰ ਕਿਹੜੇ ਪਿੰਡ ਦੇ ਜਾਣਗੇ, ਇਹ ਵੀ ਪੂਰੇ ਪੰਜਾਬ ਦੇ ਵਿੱਚ, ਇਲਾਕੇ ਦੇ ਵਿੱਚ ਚਰਚਾ ਕਹਿੰਦੇ ਨੇ ਵੱਡੇ ਪੱਧਰ ਤੇ ਸ਼ੁਰੂ ਹੋਈ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਯਾਰੋ ਅੱਗ ਦੇ, ਫਿਰ ਜਾ ਕੇ ਚਰਚਾ ਹੁੰਦੀ ਹੈ ਵਿੱਚ ਜੱਗ ਦੇ। ਇੱਕ ਪਾਸੇ ਕਹਿੰਦੇ ਵੀ ਨੰਗਲ ਖੂੰਗੇ ਪਿੰਡ ਦੇ ਖਿਡਾਰੀ ਨੇ ਤੇ ਦੂਜੇ ਪਾਸੇ ਪਿੰਡ ਦੀ ਟੀਮ ਹੈ ਮੇਰੇ ਮਿੱਤਰੋ, ਭੀਖੋਵਾਲ ਪਿੰਡ ਦੀ ਟੀਮ। ਲੈਕਚਰਰ ਹਰਵਿੰਦਰ ਭਾਜੀ ਹੋਣਾ ਦਾ ਬਹੁਤ ਵੱਡਾ ਨਾਮ ਹੈ ਕਹਿੰਦੇ ਵੀ, ਨਾਲ ਉਹਨਾਂ ਦਾ ਸਪੁੱਤਰ ਵੀ ਖੇਡ ਰਿਹਾ ਹੈ। ਪਿਛਲੇ ਮੈਚ ਦੇ ਵਿੱਚ ਵੀ ਧੰਨ ਧੰਨ ਕਰਵਾਈ। ਦੀਪ ਹੋਣਾ ਦੀ ਗੱਲ ਹੋਣੀ ਕਹਿੰਦੇ ਵੀ ਨੋਟਾਂ ਦੀ ਵਰਸ਼ਾ ਹੋਣੀ ਕਹਿੰਦੇ ਵੀ, ਵਰਖਾ ਹੋਣੀ ਆਪਣੇ ਮੈਚ ਦੇ ਵਿੱਚ। ਕੱਲ ਦੀਪ ਭਰਾ ਸਾਡਾ ਕਹਿੰਦੇ ਵੀ ਉਹਦੇ ਵੱਲੋਂ ਦੀਪ ਦੇ ਰੁਪਈਆ ਇੱਕ ਹਜ਼ਾਰ ਨਵ ਦੀ ਜੇਬ ਦੇ ਵਿੱਚੋਂ ਵੀ ਪੰਜ ਪੰਜ ਸੌ ਰੁਪਈਆ ਐਨ ਭੁੜਕ ਭੁੜਕ ਕੇ ਬਾਹਰ ਆਉਣ ਨੂੰ ਫਿਰਦੇ ਨੇ, ਦੀਪ ਦੇ ਲਾ ਦੇਣੇ ਆਪਾਂ। ਸਾਹਮਣੇ ਦੇਖਾਂਗੇ ਕਿ ਹਾਂਜੀ ਠੀਕ ਹੈ ਸਰ, ਇੱਕੀ ਇੱਕੀ ਦੇ ਤਿੰਨ ਸੈੱਟ ਕਿ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਹੁਤ ਹੀ ਸਿਰੇ ਦਾ ਮੁਕਾਬਲਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਇੱਕ ਜ਼ੀਰੋ ਪਹਿਲਾ ਅੰਕ ਕਹਿੰਦੇ ਵੀ ਪਿੰਡ ਦੀ ਟੀਮ ਦੇ ਖਿਡਾਰੀਆਂ ਨੇ ਹਾਸਲ ਕੀਤਾ ਹੈ। ਇਹ ਸਾਹਮਣੇ ਦੇਖਾਂਗੇ ਲਵਲੀ ਫਰਾਟਾ, ਕਹਿੰਦੇ ਵੱਡੀਆਂ ਵੱਡੀਆਂ ਟੀਮਾਂ ਨੂੰ ਵਖਤ ਪੈਂਦੇ ਦੇਖੇ ਮੈਂ। ਇਹ ਸਾਹਮਣੇ ਵਾਹ ਬਈ ਵਾਹ, ਉਹ ਬੱਲੇ ਮੁੰਡੇ ਨੰਗਲ ਖੂੰਗੇ ਪਿੰਡ ਦੇ ਪਰਮਜੋਤ ਹੁਣੀ, ਜੋਤ ਹੁਣੀ, ਕਹਿੰਦੇ ਗੁਰਨਾਮ ਹੁਣੀ, ਤੇ ਕਹਿੰਦੇ ਵੀ ਐਨ ਵਾਲੀਬਾਲ ਖੇਡਦੇ ਬਾਬਾ ਬੋਹੜ ਮੰਨਣ ਜਾਂਦੇ ਆ ਬੇਅੰਤ ਬਾਜੀ ਹੁਣੀ। ਸਰਵਿਸ ਚੋਟੀ ਲਈ ਕੀਤੀ ਹੈ ਤੇ ਲੈ ਬਈ ਤਗੜੀਆਂ ਬਲੋਕਾਂ ਲਾਉਣੀਆਂ ਪੈਣਗੀਆਂ ਨੌਜਵਾਨੋ।
ਦੋ ਇੱਕ, ਦੋ ਇੱਕ। ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ ਬਈ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ ਬਈ। ਆਹ ਵਾਲੇ ਮੈਚ ਦੇ ਵਿੱਚ ਪਤਾ ਲੱਗ ਜਾਣਾ ਵੀ ਕਿੰਨੀਆਂ ਖੁਰਾਕਾਂ, ਕਿੰਨੀਆਂ ਮਿਹਨਤਾਂ ਲਾਈਆਂ ਹੋਈਆਂ ਨੇ ਨੌਜਵਾਨਾਂ ਨੇ।
ਦੋ
ਦੋ ਦੋ।
ਦੋ ਇੰਚ ਕਿ ਕਿਹਨੇ ਮਾਰੇ ਡੰਡ, ਕਿਹਨੇ ਮਾਰੀਆਂ ਨੇ ਬੈਠਕਾਂ, ਤੇ ਕਿਹਨੇ ਯਾਰੋ ਖਾਧੀਆਂ ਦੇਸੀ ਘਿਓ ਨਾਲ ਚੂਰੀਆਂ, ਤੇ ਕਿਹਦੇ ਪੱਟਾਂ ਤੇ ਅੱਜ ਮੋਰ ਪੈਲਾਂ ਪਾਵੇਗਾ ਤੇ ਸ਼ੇਰ ਕਿਹਦੇ ਡੋਲਿਆਂ ਤੇ ਵੱਟੂ ਅੱਜ ਘੂਰੀਆਂ।
ਜੇ ਦੀਪ ਬਿਨਾਂ ਬਲੌਕ ਤੋਂ ਬਾਲ ਡੈਡ ਕਰੂਗਾ, ਪੰਜ ਸੌ ਰੁਪਏ ਮਿਲੂਗਾ।
ਮੋਰ ਕੈਨੇਡਾ ਵਾਲਾ ਕਹਿੰਦਾ ਵੀ ਜੇਕਰ ਦੀਪ
ਬਿਨਾਂ ਬਲੌਕ, ਬਿਨਾਂ ਬਲੌਕ, ਬਿਨਾਂ
ਬਿਨਾਂ ਬਲੌਂਗ ਤੋਂ ਬਾਲ ਡੈਡ ਕਰਦਾ ਤੇ ਵੱਡੇ ਮਾਨ ਸਨਮਾਨ
ਕਿੰਨੇ ਬਈ?
ਮੋਰ ਕੈਨੇਡਾ ਵੱਲ ਹੋਣਗੇ। ਪੰਜ ਸੌ ਕਹਿੰਦੇ ਵੀ ਸਰਦਾਰ ਸੁਖਜਿੰਦਰ ਸਿੰਘ ਜੀ ਨੰਗਲ ਖੁੰਝੇ ਵਾਲੇ ਕਹਿੰਦੇ ਵੀ ਬੇਅੰਤ ਭਾਜੀ ਹੁਣਾਂ ਦੇ ਪਹੁੰਚ ਹੋ ਚੁੱਕੇ ਆ। ਲੈ ਵੀ ਬੇਅੰਤ ਭਾਜੀ, ਐਨ ਕਹਿੰਦੇ ਵੀ ਵੱਡਾ ਨਾਮ ਹੈ ਤੁਹਾਡਾ ਵਾਲੀਬਾਲ ਖੇਡ ਦੇ ਵਿੱਚ। ਵਾਹ ਬਈ ਵਾਹ, ਸ਼ਾਨਦਾਰ। ਪੰਜ ਦੋ, ਪੰਜ ਦੋ, ਪੰਜ ਦੋ ਮੁੰਡੇ ਕਹਿੰਦੇ ਵੀ ਨੰਗਲ ਖੁੰਝੇ ਵਾਲੇ ਭਾਜੀ ਉਹਨਾਂ ਦੀ ਟੀਮ ਹੈ। ਕਹਿੰਦੇ ਵੀ ਇੱਧਰ ਸਰਵਿਸ ਮੈਦਾਨ ਦੇ ਵਿੱਚ ਆਓ ਬੱਲੇ ਮੁੰਡਾ ਕਹਿੰਦੇ ਵੀ ਚੋਟੀ ਦਾ ਖਿਡਾਰੀ। ਆਓ ਸਾਹਮਣੇ ਦੇਖਾਂਗੇ, ਪੂਰਾ ਜ਼ੋਰ ਕਹਿੰਦੇ ਵੀ ਲੱਗਿਆ ਪਿਆ ਮੈਦਾਨ ਦੇ ਵਿੱਚ, ਪੂਰਾ ਜ਼ੋਰ ਲੱਗਿਆ ਪਿਆ ਮੈਦਾਨ ਦੇ ਵਿੱਚ। ਛੇ ਦੋ। ਇਹ ਇੱਥੇ ਰੱਖ, ਇੱਥੇ ਰੱਖ ਨੌਜਵਾਨਾਂ। ਤਿੰਨ ਛੇ। ਲੈ ਵੀ ਲਵਲੀ, ਮੈਚ ਕਹਿੰਦੇ ਵੀ ਫਾਈਨਲ ਵਰਗਾ ਹੀ ਹੈ, ਸਮਝ ਲਾ ਫਿਰ। ਟੀਮ ਕਹਿੰਦੇ ਵੀ ਭੇਖੋਵਾਲ ਦੇ ਖਿਡਾਰੀਆਂ ਨੇ ਵੀ ਮਿਹਨਤਾਂ ਲਾਈਆਂ ਹੋਈਆਂ ਨੇ, ਹੋਮ ਗਰਾਊਂਡ ਹੈ ਚੋਬਰਾਂ ਦੀ। ਇਹ ਸਾਹਮਣੇ ਦੇਖਾਂਗੇ, ਵਾਹ ਬਈ ਵਾਹ, ਇਹ ਇੱਥੇ ਰੱਖ ਨੌਜਵਾਨਾਂ, ਇੱਥੇ ਰੱਖ। ਲਵਲੀ ਫਰਾਟੇ ਤੋਂ ਨੰਬਰ ਲਿਆ ਚੋਬਰ ਨੇ। ਚਾਰ ਛੇ, ਚਾਰ ਛੇ। ਜਿੰਨੇ ਵੀ ਦਰਸ਼ਕ ਲਾਈਵ ਜੁੜੇ ਹੋਏ ਉਹਨਾਂ ਦਾ ਵੀ ਵੱਡਾ ਧੰਨਵਾਦ। ਇਹ ਚੱਕਵਾਲ, ਉਹ ਬੱਲੇ ਬੱਲੇ ਨੌਜਵਾਨ ਕਵਨਪ੍ਰੀਤ ਕਹਿੰਦੇ ਵੀ ਰਵਿੰਦਰ ਸਰ ਹੁਣਾਂ ਦਾ ਸੁਪੁੱਤਰ, ਮੈਡਮ ਸੁਖਬੀਰ, ਕਮਾਲ ਕਰੀ ਆਉਂਦਾ ਨੌਜਵਾਨ। ਇਧਰ ਸਰ ਹੁਣਾਂ ਦੀ ਸਰਵਿਸ, ਬੇਅੰਤ ਭਾਜੀ ਫੇਰ ਬਾਲ। ਇਹ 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 ਸਾਹਮਣੇ ਦੇਖਾਂਗੇ ਹੁਣ ਪਟਾਕੇ ਪੈਂਦੇ ਹੋਏ ਮੈਦਾਨ ਦੇ ਵਿੱਚ ਪੂਰੇ। ਇਹ ਇੱਥੇ ਰੱਖ ਸ਼ੇਰਾ, ਇੱਥੇ ਰੱਖ। ਇਹ ਸਾਹਮਣੇ ਦੇਖਾਂਗੇ, ਚਰਚਾ ਵੱਡੀ ਛਿੜੀ ਹੋਈ ਹੈ ਮੇਰੇ ਮਿੱਤਰੋ।
ਚਰਚਾ ਕਹਿੰਦੇ ਵੀ ਪੂਰੀ ਛਿੜੀ ਹੋਈ ਆ ਗੱਭਰੂਆਂ ਦੀ। ਸੱਤ ਪੰਜ ਕਿ ਸਿਰੇ ਦੇ ਖਿਡਾਰੀ ਟੀਮਾਂ ਟੌਪ ਦੀਆਂ ਪੁੱਜੀਆਂ ਤੇ ਫਰਕ ਦੇ ਡੌਲਿਆਂ ਤੇ ਪੈਂਦੀਆਂ ਨੇ ਘੁੱਗੀਆਂ, ਲਾਉਂਦੇ ਪੱਟਾਂ ਤੇ ਥਾਪੀਆਂ ਤੇ ਲੱਗੇ ਪਾਉਣ ਲੁੱਡੀਆਂ, ਫੌਲਾਦੀ ਜੁੱਸਿਆਂ 'ਚ ਤਾਕਤਾਂ ਨਾ ਰਹਿਣ ਕਦੇ ਗੁੱਝੀਆਂ।
ਲੱਗਣਾ ਨਹੀਂ ਮੈਚ, ਉਹ ਚਲ ਗਿਆ ਫੇਰ।
ਛੇ ਸੱਤ ਜੀ, ਛੇ ਸੱਤ ਇੱਕ ਸਕੋਰ ਦੀ ਕਹਿੰਦੇ ਵੀ ਲੀਡ ਦੂਜੇ ਪਾਸੇ ਇਧਰ ਲਵਲੀ ਕਹਿੰਦੇ ਵੀ ਇਹ ਆ ਮੁੰਡਾ ਕਹਿੰਦੇ ਵੀ ਦਸੂਹੇ ਸ਼ਹਿਰ ਦਾ ਮਾਣ ਲਵਲੀ ਫਰਾਟਾ, ਕਹਿੰਦੇ ਵੀ ਕਦੇ ਗੁਰਦੁਆਰਾ ਸ਼੍ਰੀ ਗੜ੍ਹਮਾ ਸਾਹਿਬ ਦੀ ਟੀਮ ਦੇ ਲਈ ਮੁੰਡਾ ਧੱਕ ਪਾਉਂਦਾ, ਪਰ ਅੱਜ ਬੇਅੰਤ ਭਾਜੀ ਹੁਣਾਂ ਨੇ ਵੱਡੇ ਮਾਣ ਕੀਤੇ ਹੋਏ ਆ ਇਸ ਚੋਬਰ ਦੀ ਖੇਡ ਉੱਤੇ।
ਟ੍ਰਾਈਪੋਡ।
ਸਰਵਿਸ ਬੇਅੰਤ ਭਾਜੀ ਹੁਣਾਂ ਨੇ ਕੀਤੀ ਹੈ। ਇਹ ਉਹ ਬੱਲੇ ਉਹ ਨੌਜਵਾਨਾਂ, ਇਹ ਮੁੰਡਾ ਕਹਿੰਦੇ ਵੀ ਆਉਣ ਵਾਲੇ ਸਮੇਂ ਦਾ ਸੁਪਰ ਡੁਪਰ ਸਟਾਰ। ਸੱਤ ਅੱਠ, ਸੱਤ ਅੱਠ, ਇਹ ਫਾਈਨਲ ਵਰਗੀ ਟੱਕਰ ਹੈ, ਕਹਿੰਦੇ ਵੀ ਫਾਈਨਲ ਵਰਗੀ ਕਿ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਅੱਠ ਈਚ ਲਓ ਥਿੰਦ ਪ੍ਰਧਾਨ ਖੜੇ ਸਾਰੇ ਮੈਂਬਰ ਅਤੇ ਕਮੇਟੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਕਹੇ ਮੱਖਣ ਬਰਾੜਾਂ ਦਾ ਦੱਸੋ ਨਾਮ ਜੱਗ ਉੱਤੇ ਚਮਕਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਨੌ ਅੱਠ ਬੇਅੰਤ ਬਾਜ ਹੁਣੀ ਕਹਿੰਦੇ ਵੀ ਵੱਡਾ ਤਜਰਬਾ ਦੁਨੀਆ ਦੇ ਵਿੱਚ ਕਹਿੰਦੇ ਵੀ ਇਹਨਾਂ ਦੇ ਤਿਆਰ ਕੀਤੇ ਹੋਏ ਖਿਡਾਰੀਆਂ ਨੇ ਮੱਲਾਂ ਮਾਰੀਆਂ ਵੱਡੇ ਪੱਧਰ ਤੇ, ਤੇ ਤਿੰਨ ਸਪੁੱਤਰ ਕਹਿੰਦੇ ਵੀ ਵਾਲੀਬਾਲ ਖੇਡਦੇ ਟੌਪ ਦੇ ਪਲੇਅਰ। ਇਹ ਇਹ ਵਾਹ ਬਈ ਵਾਹ, ਇੱਥੇ ਰੱਖ ਕਹਿੰਦੇ ਵੀ ਤਗੜੀਆਂ ਵੱਲੋਂ।